ਸਤਿ ਸ਼੍ਰੀ ਅਕਾਲ ਜੀ, Aman boutique ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਹੁਣ ਆਹ ਦੇਖ ਬਾਂਹ ਤੇ ਵਰਕ ਹੁੰਦਾ ਹੈਗਾ, ਵੀ ਉਹ ਵਰਕ ਦਾ ਨਾ ਸੈਂਟਰ ਵੀ ਆਉਂਦਾ ਨਹੀਂ ਗਾ ਆਪਣੇ ਜੇ ਮੋਢੇ ਨਾਲ ਜਦੋਂ ਆਪਾਂ ਬਾਂਹ ਜੜਦੇ ਉਦੋਂ ਸੈਂਟਰ 'ਚ ਨਹੀਂ ਆਉਂਦਾ ਵਰਕ, ਉਹ ਥੋੜ੍ਹਾ ਜਿਹਾ ਇੱਧਰ ਜਾਂ ਉੱਧਰ ਹੋ ਜਾਂਦਾ। ਵੀ ਇਹਦਾ ਕੀ ਕਾਰਨ ਹੁੰਦਾ? ਜਦੋਂ ਹੁਣ ਵਰਕ ਹੀ ਨਹੀਂ ਸੈਂਟਰ 'ਚ ਆਉਂਦਾ, ਫਿਰ ਬਾਂਹ ਵੀ ਆਪਣੀ ਘੁੰਮਣ ਲੱਗ ਜਾਂਦੀ, ਫਿਰ ਵਧੀਆ ਨਹੀਂ ਲੱਗਦੀ ਵਰਕ ਸੈਂਟਰ 'ਚ ਨਾ ਆਵੇ। ਤੇ ਇਹਦਾ ਕੀ ਕਾਰਨ ਹੁੰਦਾ ਵੀ ਆਪਾਂ ਕੀ ਗਲਤੀਆਂ ਕਰਦੇ ਹਾਂ ਇੱਥੇ ਵੀ ਜਿਹੜਾ ਆਪਣਾ ਵਰਕ ਸੈਂਟਰ 'ਚ ਨਹੀਂ ਆਉਂਦਾ ਤੇ ਬਾਂਹ ਵੀ ਘੁੰਮਣ ਲੱਗ ਜਾਂਦੀ ਹੈ, ਉਹ ਤੁਹਾਨੂੰ ਦੱਸਦੇ ਹਾਂ ਆਪਾਂ। ਆਹ ਦੇਖੋ, ਹੁਣ ਆਪਾਂ ਬਾਂਹ ਜੜ ਲਈ ਹੈਗੀ। ਆਪਣਾ ਮੇਰਾ ਮੋਢਾ ਇਹਦਾ ਹੈਗਾ 8.5 ਤੇ 8.5 ਤੋਂ ਆਪਾਂ ਥੋੜ੍ਹਾ ਜਿਹਾ ਉੱਪਰ ਲੈਤਾ ਹੋਇਆ 2 ਕੁ ਪੁਆਇੰਟ ਬਾਂਹ ਦਾ। ਜਿਹੜਾ ਆਪਣਾ ਕਮੀਜ਼ ਦਾ ਮੋਢਾ ਹੁੰਦਾ ਹੈਗਾ, ਉਹ ਆਪਾਂ ਜਿੰਨਾ ਹੁੰਦਾ, ਮਤਲਬ ਕਿ 8.5 ਹੈ ਇਹ ਮੇਰਾ, ਤੇ 8.5 ਤੋਂ 2 ਪੁਆਇੰਟ ਉੱਤੇ ਆਪਾਂ ਬਾਂਹ ਦਾ ਲੈਤਾ ਤੇ ਕਮੀਜ਼ ਦਾ ਮੋਢਾ ਆਪਾਂ 8.5 ਹੀ ਲਵਾਂਗੇ। ਹਾਂ, ਹੁਣ ਦੱਸਦੇ ਹਾਂ ਵੀ ਇਹਦਾ ਸੈਂਟਰ ਆਪਣਾ ਕਿੱਥੇ ਹੁੰਦਾ। ਆ ਦੇਖੋ, ਜਦੋਂ ਹੁਣ ਆਪਾਂ ਬਾਂਹ ਨੂੰ ਇੱਧਰੋਂ ਜੋੜ ਤੋਂ ਆਪਾਂ ਇਸ ਤਰ੍ਹਾਂ ਚੱਕਾਂਗੇ, ਹਨਾ, ਆਹ ਆਪਣੇ ਇੱਥੋਂ ਸੈਂਟਰ, ਆਹ ਸਿਲਾਈ ਆ ਗਈ ਨਾ ਫਿਟਿੰਗ ਵਾਲੀ, ਇੱਥੋਂ ਜੋ ਚੱਕ ਕੇ ਆਪਾਂ ਇਸ ਤਰ੍ਹਾਂ ਦੇਖਾਂਗੇ ਐਂ ਕਰਕੇ, ਤਾਂ ਇਹਦਾ ਆਪਣਾ ਸੈਂਟਰ ਆ ਦੇਖੋ। ਆਹ ਆਪਾਂ ਵੈਸੇ ਤਾਂ ਆਪਾਂ ਸੈਂਟਰ ਆਪਾਂ ਆਹ ਚੀਜ਼ ਨੂੰ ਮੰਨਦੇ ਹੁੰਦੇ ਹਾਂ ਵੀ ਜਿੱਥੇ ਆਪਾਂ ਆਹ ਲਾਉਣੇ ਹੁੰਦੇ ਹੈਗੇ ਫਿਰ ਆਪਣੀ ਸਿਲਾਈ ਤੀਰੇ ਵਾਲੀ, ਇਹਨੂੰ ਸੈਂਟਰ ਨਹੀਂ ਮੰਨਣਾ। ਦੇਖੋ, ਇਹ ਬੈਕ ਵਾਲਾ ਪਾਸਾ ਢਿੱਲਾ ਪੈ ਗਿਆ ਨਾ, ਇਹ ਸੈਂਟਰ ਨਹੀਂ ਆਪਣਾ ਮੰਨਿਆ ਜਾਂਦਾ ਇਹਦਾ, ਜਿਹੜੀ ਇਹ ਸੈਂਟਰ ਨਹੀਂ ਆਪਣਾ ਮੰਨਿਆ ਜਾਂਦਾ। ਇਸ ਤਰ੍ਹਾਂ ਆਪਾਂ ਨੂੰ ਕਰਕੇ ਸਿੱਧੀ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਐਂ ਕਰਕੇ ਜੋੜ ਕੇ ਲੈ ਕੇ ਜਾਵਾਂਗੇ ਤਾਂ ਆਪਣਾ ਸੈਂਟਰ ਇੱਥੇ ਮੰਨਿਆ ਜਾਊਗਾ। ਇਹਦਾ ਕੀ ਕਾਰਨ ਹੈ ਵੀ ਆਪਣਾ ਸੈਂਟਰ ਇੱਥੇ ਕਿਉਂ ਮੰਨਿਆ ਜਾਊਗਾ? ਜਿਹੜੀ ਆਪਾਂ ਬੈਕ ਵਾਲਾ ਪੀਸ ਥੋੜ੍ਹਾ ਜਿਹਾ ਅੱਧਾ ਇੰਚ ਆਪਾਂ ਵਧਾ ਕੇ ਰੱਖਦੇ ਹਾਂ ਤੇ ਫਰੰਟ ਵਾਲਾ ਪੀਸ ਆਪਾਂ ਡਾਊਨ ਰੱਖਦੇ ਹੈਗੇ, ਉਹਦੇ ਕਾਰਨ ਆਪਣਾ ਇਹ ਸੈਂਟਰ ਬਣਦਾ ਹੈਗਾ, ਠੀਕ ਹੈ ਜੀ। ਇਹ ਤੁਹਾਨੂੰ ਐਂ ਨਹੀਂ ਸਮਝ ਆਉਂਦੀ ਤਾਂ ਤੁਹਾਨੂੰ ਐਂ ਪਤਾ ਲੱਗ ਜੂਗਾ। ਜਿਹੜਾ ਆਪਣਾ ਸੈਂਟਰ ਬਣੂਗਾ ਉਹ ਆਪਣਾ ਥੋੜ੍ਹਾ ਜਿਹਾ ਤੀਰੇ ਤੋਂ ਅੱਧਾ ਕੁ ਇੰਚ ਪਿੱਛੇ ਨੂੰ ਬਣੂਗਾ, ਠੀਕ ਹੈ ਜੀ। ਤੇ ਆਪਾਂ ਹੁਣ ਇੱਥੇ ਵੀ ਨਿਸ਼ਾਨੀ ਲਾ ਲਈ, ਜਿਹੜਾ ਆਪਣਾ ਸੈਂਟਰ ਬਣਦਾ ਇੱਥੇ, ਤੇ ਆਪਾਂ ਬਾਂਹ ਦੇ ਸੈਂਟਰ ਤੇ ਵੀ ਨਿਸ਼ਾਨੀ ਲਾ ਲਿਆ ਕਰੋ, ਠੀਕ ਹੈ ਜੀ। ਬਾਂਹ ਜੜਨ ਵੇਲੇ ਵੀ ਆਪਣਾ ਇਹਦਾ ਸੈਂਟਰ ਵੀ ਆਪਾਂ ਦੇਖ ਲੈਂਦੇ ਹਾਂ ਆਪਣਾ ਕਿੱਥੇ ਬਣਦਾ, ਇੱਥੇ ਬਣਦਾ। ਹੁਣ ਤੁਹਾਨੂੰ ਬਾਂਹ ਜੜ ਕੇ ਦਿਖਾਉਣੀ ਹੈਗੀ ਆਪਾਂ ਵੀ ਆਪਣਾ ਸੈਂਟਰ ਦੇ ਜਿਹੜਾ ਆਹ ਸੈਂਟਰ ਹੈ ਤੇ ਇਹ ਸੈਂਟਰ ਨਾਲ ਮੈਚ ਕਰੇ ਵੀ ਬਾਂਹ ਕਿਵੇਂ ਜੜਨੀ ਹੈ। ਜਾਂ ਬਾਂਹ ਆਪਾਂ ਸਾਰੀ ਜੜਦੇ ਹਾਂ ਪਰ ਆਪਣੀ ਬਾਂਹ ਇਸ ਤਰ੍ਹਾਂ ਨਹੀਂ ਸੈੱਟ ਆਉਂਦੀ, ਕਈ ਵਾਰੀ ਘੁੰਮਣ ਲੱਗ ਜਾਂਦੀ ਹੈ ਤੇ ਜਾਂ ਫਿਰ ਆਪਣੇ ਮੋਢੇ ਦੇ ਵਿੱਚ ਵਲ ਵੀ ਪੈ ਜਾਂਦਾ। ਤੇ ਇਹ ਆਪਣੀ ਕਾਟ ਪਾਈ ਹੋਈ ਹੈ। ਹੁਣ ਆਪਾਂ ਬਾਂਹ ਇਸ ਤਰ੍ਹਾਂ ਜੜਨੀ ਹੈ। ਕਮੀਜ਼ ਵਾਲੀ ਬਾਂਹ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਇਹਨੂੰ ਵਿੱਚ ਦੀ ਕੱਢ ਕੇ ਅੰਦਰ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇੱਥੋਂ ਕਿਵੇਂ ਕਰਨਾ ਵੀ ਜਿਹੜੀ ਹੁਣ ਆਪਣੀ ਆਹ ਸਿਲਾਈ ਹੁੰਦੀ ਹੈ, ਦੇਖੋ ਫਿਟਿੰਗ ਵਾਲੀ, ਆਪਾਂ ਉੱਥੋਂ ਨਹੀਂ ਬਾਂਹ ਰੱਖਣੀ ਇਸ ਤਰ੍ਹਾਂ ਜੋੜ ਕੇ। ਆਪਾਂ ਕੀ ਕਰਦੇ ਵੀ ਆਹ ਸਿਲਾਈ ਨੂੰ ਤੇ ਇਸ ਸਿਲਾਈ ਨੂੰ ਆਪਾਂ ਜੋੜ ਕੇ ਰੱਖ ਲੈਂਦੇ, ਇਹਨੂੰ ਜੋੜਨਾ ਨਹੀਂ। ਜਿਹੜੀ ਬਾਂਹ ਦੀ ਸਿਲਾਈ ਹੈਗੀ ਇਹਨੂੰ ਆਪਾਂ ਥੋੜ੍ਹਾ ਜਿਹਾ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਅੰਦਰ ਨੂੰ ਕਰਾਂਗੇ, ਅੰਦਰਲੇ ਪਾਸੇ ਨੂੰ ਕਰਾਂਗੇ, ਤੇ ਜਿਹੜੀ ਇਹ ਹੈ ਇਹਨੂੰ ਥੋੜ੍ਹਾ ਜਿਹਾ ਪਿੱਛੇ ਰੱਖਾਂਗੇ ਫਿਟਿੰਗ ਵਾਲੀ ਨੂੰ, ਠੀਕ ਹੈ ਜੀ। ਆਹ ਦੇਖੋ, ਹੁਣ ਇਸ ਤਰ੍ਹਾਂ ਕਰਕੇ ਤੁਹਾਨੂੰ ਜੜ ਕੇ ਦਿਖਾਉਣੀ ਆਪਾਂ।
ਹਾਂਜੀ, ਆ ਦੇਖੋ, ਹੁਣ ਆਪਾਂ ਇੱਥੋਂ ਬਾਂਹ ਰੱਖਾਂਗੇ। ਆਹ ਦੇਖੋ, ਆਹ ਸਿਲਾਈ ਨਾਲ ਸਿਲਾਈ ਨਹੀਂ ਮਿਲਾਉਣੀ ਆਪਾਂ, ਤੇ ਆਪਾਂ ਥੋੜ੍ਹੀ ਜਿਹੀ ਅੱਗੇ ਕਰਕੇ ਰੱਖਾਂਗੇ ਬਾਂਹ। ਸਾਰਾ ਆਪਾਂ ਸਹੀ ਕਰ ਲੈਣੀ ਬਾਂਹ, ਹਲਕੇ ਜਿਹੇ ਹੱਥ ਨਾਲ ਖਿੱਚਣੀ ਨਹੀਂ। ਇਹ ਜ਼ਰੂਰ ਧਿਆਨ ਰੱਖਣਾ ਤੁਸੀਂ ਬਸ ਵੀ ਆਪਣੀ ਬਾਂਹ ਖਿੱਚਣੀ ਨਹੀਂ, ਹਲਕੇ ਜਿਹੇ ਹਲਕੀ ਹਲਕੀ ਖਿੱਚਣੀ ਹੈਗੀ। ਤੇ ਦੇਖਿਓ ਤੁਸੀਂ ਤੁਹਾਡੀ ਫਿਰ ਵੀ ਫਿਟਿੰਗ ਬਾਂਹ ਦੀ ਕਿੰਨੀ ਸੋਹਣੀ ਆਉਂਦੀ ਹੈ ਤੇ ਕੋਈ ਵਲ ਨਹੀਂ ਪੈਂਦਾ, ਕੋਈ ਝੋਲ ਨਹੀਂ ਪੈਂਦਾ, ਤੇ ਨਾਲੇ ਜਿਹੜੇ ਆਪਣੇ ਵਰਕ ਹੁੰਦਾ ਉਹ ਵੀ ਆਪਣਾ ਸਿੱਧਾ ਆਉਂਦਾ। ਆਹ ਦੇਖੋ, ਜਿਹੜੀ ਆਪਾਂ ਨਿਸ਼ਾਨ ਲਾਏ ਸੀਗੇ, ਆਹ ਦੇਖੋ, ਜਿਹੜੇ ਆਪਾਂ ਨਿਸ਼ਾਨ ਲਾਏ ਸੀ, ਇੱਕ ਨਿਸ਼ਾਨ ਤਾਂ ਆਪਣਾ ਆਹ ਸੀਗਾ, ਆਹ ਨਿਸ਼ਾਨ ਆਪਣਾ ਆਹ ਸੀ ਨਾ, ਇੱਕ ਨਿਸ਼ਾਨ ਆਪਣਾ ਆਹ ਸੀਗਾ। ਆਹ ਦੇਖੋ, ਹੁਣ ਤੁਹਾਨੂੰ ਸਹੀ ਕਰਕੇ ਦਿਖਾਉਣੀ ਹੈ। ਆਹ ਦੇਖੋ, ਨਿਸ਼ਾਨ ਦੇ ਉੱਤੇ ਆਪਣਾ ਨਿਸ਼ਾਨ ਆ ਗਿਆ। ਆਹ ਦੇਖੋ, ਇੱਥੇ ਆ ਗਿਆ ਹੁਣ ਆਪਣਾ ਸੈਂਟਰ, ਬਾਂਹ ਦਾ ਸੈਂਟਰ ਆਪਣਾ ਇੱਥੇ ਆਇਆ, ਨਾ ਕਿ ਇੱਥੇ। ਇਹਨੂੰ ਆਪਾਂ ਐਂ ਪਿੱਛੇ ਹੀ ਰੱਖਾਂਗੇ ਤੇ ਪਰ ਸੈਂਟਰ ਆਪਣਾ ਇੱਥੇ ਆਇਆ। ਉਹਦੇ ਕਾਰਨ ਜੇ ਹੁਣ ਆਪਾਂ ਇੱਕੋ ਜਿਹਾ ਕਰਕੇ ਰੱਖ ਦਿਆਂਗੇ, ਫੇਰ ਨਹੀਂ ਆਪਣਾ ਸਹੀ ਆਉਂਦੀ ਬਾਂਹ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲਾਂਗੇ ਕਿ ਆਪਣਾ ਤੀਰਾ ਜਿਹੜਾ ਹੁੰਦਾ ਗਾ ਪਿੱਛੇ ਨੂੰ, ਇਹਦੇ 'ਚ ਵੀ ਵਲ ਨਾ ਪਵੇ। ਆਹ ਦੇਖੋ, ਹੁਣ ਆਪਣੀ ਬਾਂਹ ਦਾ ਕੱਪੜਾ ਵੀ ਨਹੀਂ ਵਧਿਆ ਘਟਿਆ ਹੈਗਾ, ਹੈ ਨਾ, ਸਾਰਾ ਸਹੀ ਆਇਆ। ਬਸ ਤੁਸੀਂ ਦੋ ਪੁਆਇੰਟ ਜਿਹੜੀ ਬਾਂਹ ਹੈ ਆਪਣੀ ਉਹਦਾ ਕੱਪੜਾ 2 ਪੁਆਇੰਟ ਵੱਧ ਰੱਖਣਾ ਕਮੀਜ਼ ਦੇ ਮੋਢੇ ਨਾਲੋਂ, ਬਾਂਹ ਦਾ ਮੋਢਾ 2-3 ਪੁਆਇੰਟ ਵੱਧ ਰੱਖਣਾ।
ਹਾਂਜੀ, ਹੁਣ ਆਪਾਂ ਦੇਖੋ, ਆਪਾਂ ਬਾਂਹ ਜੜ ਲਈ ਹੈਗੀ ਤੇ ਇਸ ਤਰ੍ਹਾਂ ਬਾਂਹ ਕਰਕੇ ਦੇਖੋ ਤੁਸੀਂ, ਕੋਈ ਵਲ ਨਹੀਂ ਆਇਆ ਹੈਗਾ। ਆ ਦੇਖੋ, ਹੁਣ ਅੱਧਾ ਇੰਚ ਆਪਣਾ ਕੱਪੜਾ ਅੱਗੇ ਨੂੰ ਆਊਗਾ, ਇੱਥੇ ਨਹੀਂ ਸੈਂਟਰ ਆਉਂਦਾ ਆਪਣਾ, ਇੱਥੇ ਸੈਂਟਰ ਬਣਿਆ ਹੋਇਆ, ਠੀਕ ਹੈ ਜੀ। ਆ ਦੇਖੋ, ਬਾਂਹ ਵਧੀਆ ਤਰੀਕੇ ਨਾਲ ਜੜੀ ਗਈ ਆਪਣੀ। ਇੱਧਰਲੇ ਪਾਸੇ ਵੀ ਕੋਈ ਵਲ ਨਹੀਂ ਆਇਆਗਾ ਤੇ ਇੱਥੋਂ ਵੀ ਕੱਪੜਾ ਦੇਖੋ, ਆਪਾਂ ਅੱਧਾ ਇੰਚ ਆਪਾਂ ਅੰਦਰ ਨੂੰ ਕਰਕੇ ਰੱਖਿਆ ਨਾ, ਇਸ ਕਰਕੇ ਆਪਣਾ ਸੈਂਟਰ ਇੱਥੇ ਹੀ ਬਣਦਾ। ਆ ਦੇਖੋ, ਹੁਣ ਤੁਹਾਨੂੰ ਵਰਕ ਦਿਖਾਉਣੇ ਆ ਜਿਹੜਾ ਸਹੀ ਆਇਆ। ਆ ਦੇਖੋ, ਹੁਣ ਵਰਕ ਆਪਣਾ ਬਿਲਕੁਲ ਸੈਂਟਰ ਦੇ ਵਿੱਚ ਆਇਆ। ਜਦੋਂ ਹੁਣ ਆਪਾਂ ਇੱਥੇ ਕਰਕੇ ਬਾਂਹ ਜੜ ਦਿੰਦੇ ਹਾਂ, ਦੇਖੋ ਇੱਥੇ ਕਰਕੇ, ਤੇ ਵਰਕ ਆਪਣਾ ਆਟੋਮੈਟਿਕਲੀ ਇੱਥੋਂ ਨੂੰ ਵਗ ਜਾਂਦਾ ਪਿੱਛੇ ਨੂੰ, ਠੀਕ ਹੈ ਜੀ। ਜੇ ਹੁਣ ਆਪਾਂ ਕੋਈ ਵੀ ਬਾਂਹ ਜੜਨੀ ਹੁੰਦੀ ਹੈ ਤਾਂ ਆਪਣਾ ਸੈਂਟਰ ਇੱਥੇ ਹੀ ਬਣੂਗਾ, ਅੱਧਾ ਇੰਚ ਆਪਣਾ ਕੱਪੜਾ ਇੱਧਰ ਨੂੰ ਆਊਗਾ ਤੇ ਇਸ ਤਰ੍ਹਾਂ ਆਪਣੀ ਬਾਂਹ ਜੜੀ ਜਾਊਗੀ, ਠੀਕ ਹੈ ਜੀ। ਦੂਸਰੀ ਬਾਂਹ ਵੀ ਆਪਾਂ ਜੜੀ ਹੋਈ ਹੈਗੀ, ਦੂਸਰੀ ਵੀ ਆਪਾਂ ਇਸ ਤਰ੍ਹਾਂ ਹੀ ਜੜੀ ਹੋਈ ਹੈਗੀ। ਵੀਡੀਓ ਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।